ਓ ਕਾਕੇ, ਇਧਰੋਂ।
ਰਾਹੁਲ ਗਾਂਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੜਿੰਗ ਸਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੜਿੰਗ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਇੱਕ ਮਿੰਟ ਜੀ, ਇੱਕ ਮਿੰਟ, ਮਾੜਾ ਪਿੱਛੇ ਨੂੰ ਕਰੋ ਜਰਾ। ਚਾਰ ਵੀ ਫੇਰ ਹੀ ਦੇਈ ਜਾਂਦੇ।
ਭਾਈ, ਦੁਬਾਰਾ, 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 ਦੁਬਾਰਾ।
ਦੁਬਾਰਾ ਜੀ ਲਓ, ਦੁਬਾਰਾ ਜੀ ਲਓ।
ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੜਿੰਗ ਸਾਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਬਚਾਓ, ਪੰਜਾਬ ਬਚਾਓ!
ਵੜਿੰਗ ਧੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵੜਿੰਗ ਧੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪ੍ਰਧਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਰਾਜਾ ਵੜਿੰਗ ਦੀ ਸ਼ਬਦਾਵਲੀ ਤੋਂ ਬਾਅਦ ਉਹਦੇ ਤੇ SC ST act ਤਹਿਤ ਮਾਮਲਾ ਵੀ ਦਰਜ ਹੋ ਚੁੱਕਾ ਹੈ, ਪਰ ਵਿਰੋਧ ਦਾ ਜਿਹੜਾ ਸਿਲਸਿਲਾ ਇਹ ਲਗਾਤਾਰ ਜਾਰੀ ਹੈ। ਫਗਵਾੜਾ ਅੰਦਰ ਵੀ ਅੱਜ ਪੁਤਲਾ ਫੂਕਿਆ ਜਾ ਰਿਹਾ ਹੈ। ਸਰ, ਕੀ ਹੈ ਜਿਹੜਾ ਅੱਜ ਜੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਇਹ ਰੋਸ ਪ੍ਰਦਰਸ਼ਨ?
ਅੱਜ ਸਮੂਹ ਸ਼ਡਿਊਲਡ ਕਾਸਟ ਜਿਹੜਾ ਪਰਿਵਾਰ ਵੱਲੋਂ ਅਮਰਿੰਦਰ ਸਿੰਘ ਬਰਾੜ ਜਿਹੜਾ, ਉਹਦੀ ਸ਼ਬਦਾਵਲੀ ਜਿਹੜੀ ਹੈ ਉਹ ਸ਼ਡਿਊਲਡ ਕਾਸਟ ਭਾਈਚਾਰੇ ਦੇ ਅਗੇਂਸਟ ਹੈ, ਕਿਉਂਕਿ ਇਹਦੇ ਨਾਲ ਸਮੁੱਚੇ ਸ਼ਡਿਊਲਡ ਕਾਸਟ ਭਾਈਚਾਰੇ ਨੂੰ ਜਿਹੜੀ ਠੇਸ ਪਹੁੰਚੀ ਹੈ। ਔਰ ਮੇਰੇ ਖਿਆਲ ਨਾਲ ਇਹ ਜਿਹੜੇ ਆ, ਇਹ ਪੈਦਾਇਸ਼ੀ ਅਮੀਰ ਲੋਕ ਆ, ਇਹਨਾਂ ਨੂੰ ਪੈਦਾਇਸ਼ੀ ਜਿਹੜਾ ਸਾਰਾ ਕੁਝ ਮਿਲ ਗਿਆ, ਰਾਜਨੀਤੀ ਪੈਦਾਇਸ਼ੀ ਮਿਲ ਗਈ, ਇਹਨਾਂ ਨੂੰ ਗਰਾਊਂਡ ਦੇ ਉੱਤੇ ਕੋਈ ਪਤਾ ਨਹੀਂ। ਜੇਕਰ ਸ਼ਡਿਊਲਡ ਕਾਸਟ ਦੇ ਲੋਕਾਂ ਦਾ ਇਤਿਹਾਸ ਵੇਖਣਾ ਤਾਂ 1818 ਦਾ ਭੀਮਾ ਕੋਰੇਗਾਂਵ ਦੀ ਜਿਹੜੀ ਲੜਾਈ ਹੈ ਔਰ ਉਹਦਾ ਜੇ ਇਤਿਹਾਸ ਵੇਖੋਗੇ, ਫਿਰ ਤੁਹਾਨੂੰ ਮਜ਼੍ਹਬੀ ਸਿੰਘਾਂ ਦਾ, ਫਿਰ ਤੁਹਾਨੂੰ ਇਸ ਦੇਸ਼ ਦੇ ਅੰਦਰ ਭੰਗੀਆਂ ਦਾ, ਫਿਰ ਤੁਹਾਨੂੰ ਇਸ ਦੇਸ਼ ਦੇ ਅੰਦਰ ਜਿਨ੍ਹਾਂ ਨੇ ਇਸ ਦੇਸ਼ ਦੇ ਸਿਸਟਮ ਨੂੰ ਇੱਕ ਸਾਈਡ ਤੇ ਕਰਕੇ ਇਸ ਦੇਸ਼ ਦੇ ਮੂਲ ਨਿਵਾਸੀ ਲੋਕਾਂ ਦੀ ਰਾਖੀ ਕਰਨ ਦੇ ਵਾਸਤੇ ਜਿਨ੍ਹਾਂ ਨੇ ਕੰਮ ਕੀਤਾ ਸੀ, ਉਹਦੇ ਅਸੀਂ ਵੰਸ਼ਜ ਹਾਂ। ਔਰ ਜੇ ਸਾਡੇ ਪੈਰੋਕਾਰਾਂ ਵਾਸਤੇ, ਸਾਡੇ ਧਾਰਮਿਕ ਤੌਰ ਤੇ ਔਰ ਸਮਾਜਿਕ ਤੌਰ ਤੇ ਜੇ ਸਾਡੇ ਆਗੂਆਂ ਦੇ ਖਿਲਾਫ ਜੇਕਰ ਕੋਈ ਇਦਾਂ ਦੀ ਨੀਤੀ ਅਪਣਾਊਗਾ, ਤਾਂ ਅਸੀਂ ਉਹਦਾ ਪੁਰਜ਼ੋਰ ਸ਼ਬਦਾਂ ਦੇ ਵਿੱਚ ਵਿਰੋਧ ਕਰਾਂਗੇ ਔਰ ਨਿੰਦਾ ਕਰਾਂਗੇ। ਔਰ ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਲੋਕਾਂ ਨੂੰ ਅਸੀਂ ਚੇਤਾਵਨੀ ਕਰਦੇ ਹਾਂ ਕਿ ਇਹ ਥੋੜ੍ਹਾ ਸਮਾਂ ਆ, ਕਿਉਂਕਿ ਇਸ ਦੇਸ਼ ਦੀ ਜਿਹੜੀ ਅਸਲੀ ਜਿਹੜੀ ਆਬਾਦੀ ਆ, ਉਹ ਭਾਰਤ ਦੇਸ਼ ਦੀ ਧਰਤੀ ਤੇ ਸ਼ਡਿਊਲਡ ਕਾਸਟਾਂ ਦਾ ਜਿਹੜਾ ਇਹ ਦੇਸ਼ ਆ, ਔਰ ਇਹ ਅਦਲਾ ਬਦਲੀਆਂ ਹੋਣ ਵਾਲੀਆਂ। ਅਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਹੱਥ ਦੀ ਜਿਹੜੀ ਕਲਮ ਹੈ, ਉਸ ਕਲਮ ਦੀ ਤਾਕਤ ਤੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਤਾਕਤ ਨੂੰ ਜਿਹੜਾ ਪਹਿਚਾਣ ਚੁੱਕੇ ਆ ਔਰ ਪਹਿਚਾਣਨ ਤੋਂ ਬਾਅਦ ਇੱਕ FIR ਨਹੀਂ, ਹਜ਼ਾਰਾਂ FIR ਜਿਹੜੀਆਂ ਉਹ ਰਾਜਾ ਵੜਿੰਗ ਦੇ ਜਿਹੜੀਆਂ ਅਗੇਂਸਟ ਹੋ ਗਈਆਂ। ਇਹ ਰਾਜਾ ਨਹੀਂ, ਇਹਦੀ ਨੀਤੀ ਭਿਖਾਰੀਆਂ ਤੋਂ ਵੀ ਭੈੜੀ ਹੈ ਔਰ ਇਹ ਭਿਖਾਰੀ ਅੱਜ ਸਮਾਜ ਦੇ ਅਗੇਂਸਟ ਬੋਲਿਆ। ਸਰਦਾਰ ਬੂਟਾ ਸਿੰਘ ਜੀ ਜਿਹੜੇ ਗ੍ਰਹਿ ਮੰਤਰੀ ਰਹੇ ਨੇ, ਜੇ ਉਹਨਾਂ ਦੇ ਖਿਲਾਫ ਬੋਲਿਆ ਤਾਂ ਇਸ ਤੋਂ ਸਾਬਤ ਹੁੰਦਾ ਕਿ ਇਹਨਾਂ ਦੀ ਸੋਚ ਸ਼ਡਿਊਲਡ ਕਾਸਟਾਂ ਪ੍ਰਤੀ ਕਿੰਨੀ ਸੌੜੀ ਹੈ। ਔਰ ਇਸ ਸੌੜੀ ਸੋਚ ਦਾ ਵਿਰੋਧ ਕਰਦਿਆਂ ਹੋਇਆਂ ਅਸੀਂ ਅੱਜ ਅਮਰਿੰਦਰ ਗਿੱਲ ਦਾ ਜਿਹੜਾ ਇਹਦਾ ਪੁਤਲਾ ਫੂਕਣ ਵਾਲੇ ਆ ਔਰ ਪੁਤਲਾ ਫੂਕਣ ਤੋਂ ਬਾਅਦ ਅਸੀਂ ਆਪਣੇ ਸਮਾਜ ਨੂੰ ਲਾਮਬੰਦ ਕਰਾਂਗੇ ਕਿ ਜਿਸ ਕਾਂਗਰਸ ਨੇ ਹਮੇਸ਼ਾ ਹੀ ਦਲਿਤਾਂ ਨੂੰ ਔਰ ਸ਼ਡਿਊਲਡ ਕਾਸਟਾਂ ਨੂੰ ਉਹਨਾਂ ਦਾ ਜਿਹੜਾ ਬਣਦਾ ਮਾਣ ਸਤਿਕਾਰ ਨਾ ਦੇ ਕੇ ਉਹਨਾਂ ਨੂੰ ਉਹਨਾਂ ਦੀ ਸਿਰਫ ਤੇ ਸਿਰਫ ਜਿਹੜੀ ਵਰਤੋਂ ਹੀ ਕੀਤੀ ਹੈ, ਔਰ ਅਸੀਂ ਆਪਣੇ ਸਮਾਜ ਨੂੰ ਲਾਮਬੰਦ ਕਰਕੇ ਉਹ ਤੋਂ ਸੁਚੇਤ ਕਰਾਂਗੇ ਔਰ ਕਹਾਂਗੇ ਕਿ ਆਪਣੇ ਇਸ ਅਧਿਕਾਰ ਨੂੰ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਵੋਟ ਦਾ ਅਧਿਕਾਰ ਦਿੱਤਾ, ਉਸ ਵੋਟ ਦੇ ਅਧਿਕਾਰ ਦੀ ਸਹੀ ਵਰਤੋਂ ਕਰਦੇ ਹੋਏ ਉਸ ਕੌਮ ਦੇ ਹੱਥ ਦੇ ਵਿੱਚ, ਉਹਨਾਂ ਲੋਕਾਂ ਦੇ ਹੱਥ ਦੇ ਵਿੱਚ ਰਾਜ ਲੈ ਕੇ ਆਉਣਾ ਚਾਹੀਦਾ ਜਿਹੜੇ ਤੁਹਾਡੀ ਕੌਮ ਦੀ ਰਾਖੀ ਕਰ ਸਕਣ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਸਾਰੇ ਸਾਥੀ ਜਿਹੜੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਧੰਨਵਾਦ।
ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜੀ ਇੱਕ ਬਹੁਤ ਹੀ ਮੰਦੀ ਸ਼ਬਦਾਵਲੀ ਬੋਲੀ ਗਈ ਆ, ਉਹਦੇ ਵਿਰੋਧ ਵਿੱਚ ਪੂਰੇ ਪੰਜਾਬ ਅੰਦਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਫਗਵਾੜਾ ਸ਼ਹਿਰ ਅੰਦਰ ਵੀ ਇੱਕ ਰੋਸ ਪ੍ਰਦਰਸ਼ਨ ਕਰਕੇ ਪੁਤਲਾ ਫੂਕਿਆ ਜਾ ਰਿਹਾ। ਗੱਲਬਾਤ ਕਰਦੇ ਆ ਸੇਠੀ ਸਾਹਿਬ ਨਾਲ। ਕੀ ਹੈ ਸਰ ਜਿਹੜਾ ਅੱਜ ਮੋਟਿਵ ਕਰ ਰਹੇ ਤੁਸੀਂ ਇਹ?
ਸਾਰੇ ਹੀ ਆਦਿ ਧਰਮ ਪ੍ਰੇਮੀ ਵੀਰਾਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਤਰਨ ਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੋ ਰਿਹਾ ਵਾ, ਉੱਥੇ ਸਾਰੀਆਂ ਪਾਰਟੀਆਂ ਖੜੀਆਂ ਵਾ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ, ਲੱਗੇ ਬੰਦੇ ਸਾਰੇ ਉੱਥੇ ਪਾਰਟੀਆਂ ਖੜੀਆਂ। ਇੱਕ ਇਸ ਜਿਹਨੂੰ ਰਾਜਾ ਵੜਿੰਗ ਕਹਿੰਦੇ ਆ, ਰਾਜਾ ਥੋੜ੍ਹਾ ਹੈ, ਤਾਂ ਕੁੱਤਾ ਬੰਦਾ ਰਾਜਾ ਥੋੜ੍ਹਾ ਹੈ। ਇਹਨੇ ਉਹ ਛਵੀ ਨੂੰ ਖਰਾਬ ਕੀਤਾ ਜਿਹੜੀ ਕਿ ਆਪਣੀ ਕਾਬਲੀਅਤ ਨਾਲ ਗ੍ਰਹਿ ਮੰਤਰੀ ਬਣੇ ਆ। ਇਹ ਦੱਸਦਾ ਉਹਨਾਂ ਨੂੰ ਕਦੀ ਇਹ ਕਾਲਾ ਰੰਗ ਸੀਗਾ, ਮਜ਼੍ਹਬੀ ਸਿੱਖ ਵਾਲਮੀਕੀ ਸੀਗਾ, ਇਹ ਪੱਠੇ ਪਾਉਂਦਾ ਸੀਗਾ, ਆਪ ਇਹ ਘਰਾਂ ਦੇ ਲੋਕਾਂ ਦੇ, ਆਪਣੇ ਪਿੰਡ ਦੇ ਲੋਕਾਂ ਦੇ ਘਰਾਂ ਦੇ ਕੂੜੇ ਪਾਉਂਦਾ ਹੋਣਾ। ਇਹ ਪਹਿਲਾਂ ਆਪਣਾ ਵਜੂਦ ਕੱਢ ਕੇ ਦੇਖੇ ਕੀ ਆ। ਇਹੋ ਜਿਹੇ ਬੰਦੇ ਨੂੰ ਜੁੱਤੀਆਂ ਮਾਰ ਕੇ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ। ਇਹ ਪ੍ਰਧਾਨੀ ਕਰਨ ਦੇ ਲਾਇਕ ਹੈ ਨਹੀਂ ਉਹ ਬੰਦਾ। ਇਹ ਜੇ ਸਾਡੇ ਬੰਦਿਆਂ ਨੂੰ ਅੱਜ ਐਸੀ ਸਮਾਜ ਨੂੰ ਇਹ ਗੱਲਾਂ ਕਰਦੇ ਨਾ, ਇਹ ਜੇ ਦਮ ਰਖਾਉਂਦਾ ਨਾ, ਫਗਵਾੜੇ ਆ ਕੇ ਸਾਡੇ ਨਾਲ ਬੈਠ ਕੇ ਗੱਲ ਕਰ ਲਵੇ ਜਿਹੜੀ ਕਰਨੀ ਆ, ਨੱਕ 'ਚ ਦਮ ਕਰ ਲਾਂਗੇ ਇਸ ਬੰਦੇ ਦੇ। ਅਸੀਂ ਬੇਨਤੀ ਕਰਦੇ ਕਾਂਗਰਸ ਵਾਲਿਆਂ ਨੂੰ, ਚੇਤਾਵਨੀ ਵੀ ਦਿੰਦੇ ਆ, ਅਗਰ ਇਹਨੂੰ ਪ੍ਰਧਾਨਗੀ ਤੋਂ ਬਰਖਾਸਤ ਨਾ ਕੀਤਾ ਗਿਆ ਤਾਂ ਆਉਣ ਵਾਲਾ ਸਮਾਂ 27 ਚ ਇਲੈਕਸ਼ਨ ਹੋ ਰਹੇ ਆ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਕਾਂਗਰਸ ਦੀ। ਇਸ ਕਰਕੇ ਮੈਂ ਸਾਰੇ ਜਿੰਨੇ ਐਸਸੀ ਸਮਾਜ ਦੇ ਲੀਡਰ ਬੈਠੇ ਆ ਕਾਂਗਰਸ ਵਿੱਚ, ਉਹਨਾਂ ਨੂੰ ਵੀ ਚਾਹੀਦਾ ਵਾ ਵੀ ਇਹਦਾ ਵਿਰੋਧ ਕਰਕੇ ਜੁੱਤੀਆਂ ਮਾਰ ਕੇ ਇਹਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ, ਇਹਨੂੰ ਪਤਾ ਲੱਗ ਜਾਵੇ ਕਿ ਪ੍ਰਧਾਨਗੀ ਐਡੀ ਵੱਡੀ ਪਾਰਟੀ ਦੀ ਪ੍ਰਧਾਨਗੀ ਇੰਨੀ ਵੱਡੀ ਔਖੇ ਕੰਮ ਆ। ਇਹ ਸਾਰੇ ਸਾਡਾ ਦੱਸਦੇ ਉਹਨਾਂ ਨੂੰ, ਬੂਟਾ ਸਿੰਘ ਜੀ ਨੂੰ ਗਲਤ ਸ਼ਬਦਾਵਲੀ ਬੋਲਦੇ ਆ। ਇੱਥੇ ਫਗਵਾੜੇ ਮਾਨ ਸਿੰਘ, ਜੋਗਿੰਦਰ ਸਿੰਘ ਮਾਨ ਬੈਠੇ ਆ, ਉਹਨਾਂ ਨੇ ਬਾਰੇ ਦਾ ਬਥੇਰਾ ਕੁਝ ਕੀਤਾ। ਸਾਡੇ ਧਾਲੀਵਾਲ ਸਾਹਿਬ ਬੈਠੇ ਆ, ਉਹਨਾਂ ਨੂੰ ਵੀ ਚਾਹੀਦਾ ਵਾ ਵੀ ਇਹਦਾ ਵਿਰੋਧ ਕਰਕੇ ਰਿਜ਼ਾਈਨ ਕਰਨ। ਵੀ ਜਾਂ ਸਾਡੇ ਬੰਦੇ ਅੱਜ ਇਹਨਾਂ ਨੂੰ ਕਿਹਾ ਵਾ, ਇੱਕ ਮਰਹੂਮ ਸ਼ਖਸੀਅਤ ਨੂੰ ਇਹਨਾਂ ਨੇ ਬਦਨਾਮ ਕੀਤਾ। ਇਹ ਧਾਲੀਵਾਲ ਸਾਹਿਬ ਨੂੰ ਚਾਹੀਦਾ ਵੀ ਇਹ ਆਪਣਾ ਬਾਈਕਾਟ ਕਰਕੇ ਆਪਣਾ ਅਸਤੀਫਾ ਦੇਣ ਕਾਂਗਰਸ ਨੂੰ ਕਿ ਭਾਈ ਇਹਨੂੰ ਲਾਓ, ਫਿਰ ਅਸੀਂ ਆਵਾਂਗੇ ਤੁਹਾਡੇ ਨਾਲ, ਇਹਦਾ ਸਾਡਾ ਜਵਾਬ ਆ। ਜੈ ਵਾਲਮੀਕੀ ਜੀ।